ਮਾਮਲਾ ਇਹ ਮੇਰਾ ਭਤਰੀਆ ਹੈ, ਅਮਰੀਕਾ ਭੇਜਿਆ ਸੀ ਕੰਮ ਕਾਰ ਵਾਸਤੇ।
ਅੱਛਾ ਜੀ।
ਵੀ ਉਮਰ ਪੱਚੀ ਸਾਲ ਆਉਂਦੀ।
ਕਿੰਨੀ ਉਮਰ ਆ? ਕੀ ਨਾਮ ਕੀ ਹੈ ਜੀ?
ਰਵੀ ਕੁਮਾਰ।
ਕਿਹੜੇ ਦੇਸ਼ ਭੇਜਿਆ ਹੈ?
ਅਮਰੀਕਾ ਭੇਜਿਆ ਸੀ।
ਕੀ ਹੁਣ ਕੀ ਹੋਇਆ ਜੀ?
ਹੁਣ ਜਿਹੜਾ ਏਜੰਟ ਹੈ, ਉਹਨੇ ਅੱਗੇ ਜਾ ਕੇ ਉੱਥੇ ਜੰਗਲਾਂ ਵਿੱਚ ਭੇਜ ਦਿੱਤਾ, ਡੋਂਗੀ ਰਾਹੀਂ ਅਗਾ ਕਰਤਾ ਸੀ ਤਾਂ ਇੱਕ ਨੰਬਰ 'ਚ ਤੂੰ ਘਰੋਂ ਗਿਆ ਸੀ।
ਅੱਛਾ ਜੀ।
ਉਹਨੇ ਉੱਥੇ ਜਾ ਕੇ ਡੋਂਗੀ ਰਾਹੀਂ ਕਰਤਾ ਹੈ।
ਠੀਕ ਹੈ ਜੀ। ਹੁਣ
ਉਹਨੇ ਕੋਈ ਏਜੰਟਾਂ ਦੇ ਪੈਸੇ ਦੇਣੇ ਨੇ, ਕਿਸੇ ਅਗਾਂਹ ਡੋਂਗਰਾਂ ਦੇ ਪੈਸੇ ਦੇਣੇ ਨੇ ਏਜੰਟ ਨੇ। ਉਹ ਸਾਡੇ ਕੋਲ ਮੰਗ ਹੋ ਗਈ ਹੈ ਕਰੋੜ ਰੁਪਈਏ ਦੀ।
ਅੱਛਾ।
ਕਰੋੜ ਰੁਪਈਆ ਦਿਓ ਤੇ ਤੁਹਾਡਾ ਮੁੰਡਾ ਅਸੀਂ ਛੱਡਨੇ ਆ।
ਅੱਛਾ ਜੀ।
ਇਹ ਰਾਜੇ ਵਾਲੇ ਦਾ ਏਜੰਟ ਏ ਜਿਹਨੇ ਸਾਡੇ ਨਾਲ ਧੋਖਾ ਕੀਤਾ ਹੈ। ਅਸੀਂ ਪੈਸੇ ਸਾਰੇ ਦੇ ਚੁੱਕੇ ਆ। ਪੈਂਤੀ ਲੱਖ ਪਹਿਲਾਂ ਦਿੱਤਾ ਹੈ, ਬਾਅਦ ਚ ਜੋ ਹੋਰ ਮੰਗੇ ਨੇ ਉਹ ਦਿੱਤੇ ਨੇ, ਸੈਂਤੀ ਲੱਖ ਰੁਪਈਆ ਹੋ ਗਿਆ।
ਹੁਣ ਕਿੱਥੇ ਮੁੰਡਾ ਕਿੱਥੇ ਫਸਿਆ ਹੋਇਆ ਜੀ?
ਮੁੰਡਾ Mexico 'ਚ ਫਸਿਆ ਆ।
ਠੀਕ ਹੈ ਜੀ। ਕੀ ਮੰਗ ਕੀ ਕੀਤੀ ਜਾ ਰਹੀ ਹੈ ਕਿ ਕਰੋੜ ਰੁਪਏ ਦਿੱਤਾ ਜੀ?
ਹਾਂਜੀ। ਸਾਡਾ ਮੁੰਡਾ ਸਾਡਾ ਵਾਪਸ ਦੇਣ, ਸਾਡੀ ਝੋਲੀ 'ਚ ਪਾਵੇ। ਸਾਨੂੰ ਸਾਡਾ ਮੁੰਡਾ ਚਾਹੀਦਾ। ਮੇਰਾ ਭਤਰੀਆ ਮੇਰਾ ਝੋਲੀ 'ਚ ਪਾ ਦੇਵੇ। ਸਾਡੇ ਤੇ ਸਰਕਾਰ ਅੱਗੇ ਬੇਨਤੀ ਹੈ, ਸਾਡਾ ਮੁੰਡਾ ਸਾਨੂੰ ਵਾਪਸ ਦੇਣ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ, ਸਾਨੂੰ ਮੇਰਾ ਭਤਰੀਆ ਦੇ ਦੇਣ। ਮੇਰਾ ਭਤਰੀਆ ਪਲਾਛੇ 'ਚ ਸੱਟਿਆ ਪਿਆ, ਸਾਡੇ ਕੋਲ ਫੋਟੋਆਂ ਆਈਆਂ ਨੇ, ਸਾਡੇ ਕੋਲ ਨਹੀਂ ਵੇਖਿਆ ਜਾਂਦਾ।
ਇਹ ਕਿਹਨਾਂ ਵੱਲੋਂ ਭੇਜਿਆ ਗਿਆ?
ਝੋਲੀ 'ਚ ਪਾਉਣ ਸਾਡਾ ਪੁੱਤਰ, ਸਾਡਾ ਬੱਚਾ ਵਾਪਸ ਕਰੇ। ਸ਼ਿਕਾਇਤ ਕੀਤੀ ਹੋਈ ਅਸੀਂ, ਫਿਰੋਜ਼ਪੁਰ ਗਿਆ ਸੀ।
ਕੋਈ ਕਾਰਵਾਈ ਹੋਈ ਜੀ?
ਨਹੀਂ ਕਾਰਵਾਈ ਹੋਈ। ਅਸੀਂ ਪਹਿਲਾਂ ਵੀ ਖਬਰ ਲਵਾਈ ਇੱਕ।
ਕੋਈ ਸੁਣ ਰਿਹਾ ਜੀ?
ਨਹੀਂ, ਕੋਈ ਨਹੀਂ ਸੁਣ ਲਿਆ। ਮਖੂ ਵਾਲਾ ਕੋਈ ਨਹੀਂ ਸੁਣ ਲਿਆ। ਉੱਥੇ ਵੀ ਗਿਆ ਸੀ ਅਸੀਂ, ਦੋ ਵਾਰੀ ਗੇੜੇ ਇੱਥੇ ਵੀ ਲਾ ਕੇ ਆਏ ਹਾਂ। ਦੁਬਾਰਾ ਦੁਬਾਰਾ ਜਾਈਦਾ, ਕੋਈ ਨਹੀਂ ਸੁਣਦਾ।
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ, ਕਾਰਵਾਈ ਹੋਣੀ ਚਾਹੀਦੀ ਏਜੰਟ ਤੇ, ਕਾਰਵਾਈ ਪੂਰੀ ਕੀਤੀ ਜਾਵੇ ਉਹਦੇ ਤੇ।
ਮੁੰਡਾ ਸੁਰੱਖਿਅਤ ਵਾਪਸ ਆਉਣਾ ਚਾਹੀਦਾ ਜੀ।
ਹਾਂ, ਮੁੰਡਾ ਸਹੀ ਸਲਾਮਤ ਸਾਡੀ ਝੋਲੀ 'ਚ ਪਾਵੇ।
ਮੁੰਡਾ ਸੁੱਖ ਲਈ ਭੇਜਿਆ ਸੀ ਪਰ ਅੱਜ ਦੁੱਖ।
ਅੱਛਾ, ਦੁੱਖ 'ਚ ਪੈ ਕੇ ਘਰ ਬਾਰ ਸਾਡਾ ਤੁਸੀਂ ਸਾਰੇ ਵੇਖ ਸਕਦੇ ਹੋ ਕਿਹੜੀ ਹਾਲਾਤਾਂ ਵਿੱਚ ਅਸੀਂ ਬੈਠੇ ਹਾਂ। ਮੇਰਾ ਭਤਰੀਆ ਦੇ।